ਕੀ ਕੰਮ ਕਰਦੇ ਵਰਕ ਤੇ ਭਸਮਾਂ, ਕੀ ਕੰਮ ਕਰਦਾ ਪਾਣੀ? ਉਹ ਖਿਡਾਰੀ ਬਣ ਗਿਆ ਜਿਹਨੇ ਸਮਝ ਲਈ ਸਾਰੀ ਕਹਾਣੀ।
ਜਾਂ ਫਿਰ ਕੋਈ ਉਸਤਾਦ ਧਾਰ ਲੋ ਜਾਂ ਆਪ ਸਕੀਮਾਂ ਬੁਣ ਲੋ। ਓਏ ਅੱਧੀ ਖੇਡ ਸਿਖਾ ਗਿਆ ਲੋਕਾਂ ਨੂੰ, ਜਾ ਕੇ ਗੱਗਾ ਰਾਏਸਰ ਵਾਲਾ ਸੁਣ ਲੋ।
ਕੱਢ ਅੰਦਰਲੀ ਗਰਮੀ ਇਹਦੀ, ਦੇਖੀਂ ਬਹਿ ਜਾ ਬਹਿ ਜਾ ਹੁੰਦੀ। ਜੇ ਨਹੀਂ ਬਾਹਲਾ ਪਤਾ ਜੁਲਾਬਾਂ ਦਾ, ਸੱਟ ਇੱਕ ਤ੍ਰਿਫਲੇ ਦੀ ਚੂੰਡੀ।
ਬਈ ਸਮਾਂ ਬਦਲ ਗਿਆ, ਗੇਮ ਬਦਲ ਗਈ, ਹੁਣ ਕੰਮ ਟੌਪ ਦੇ ਉੱਤੇ। ਬਈ ਹੁਣ ਨਹੀਂ ਦਿੰਦੇ ਬਹਿਣ ਪਤੰਦਰ, ਹੁਣ ਡਿੱਗਦੇ ਹੋ ਹੋ ਪੁੱਠੇ।
ਇੰਟਰਵਿਊਆਂ ਵਿੱਚ ਸੁਣਿਆ ਹੋਣਾ ਕਿ ਸ਼ੈਅ ਆ ਬਾਹਲੀ ਭੈੜੀ, ਕਈਆਂ ਲਈ ਵਰਦਾਨ ਇਹ ਬਣਿਆ, ਕਈਆਂ ਦਾ ਬਣ ਗਿਆ ਵੈਰੀ।
ਬਈ ਜਿਹਨੂੰ ਕਾਲਾ ਸੋਨਾ ਲੋਕ ਆਖਦੇ, ਉਹ ਕੌਡੀ ਤੋਂ ਹੀਰਾ ਬਣਾ ਦਿੰਦਾ ਐ। ਜੇ ਨਾ ਗਿਆ ਸਮਝ ਆਲੂ ਬੁਖਾਰਾ, ਉਹ ਖੁੱਡਿਆਂ ਦੇ ਪੱਲੜ ਪਵਾ ਦਿੰਦਾ ਐ। ਬਈ ਜੇ ਨਾ ਗਿਆ ਸਮਝ ਆਲੂ ਬੁਖਾਰਾ, ਉਹ ਖੁੱਡਿਆਂ ਦੇ ਪੱਲੜ ਪਵਾ ਦਿੰਦਾ ਐ।